ਮੈਨੂੰ ਲੱਗਦਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲ ਜਿਹੜਾ ਵੀ ਇਨਸਾਨ, ਉਹ ਭਾਵੇਂ ਮੈਂ ਹੋਵਾਂ, ਕੋਈ ਹੋਰ ਹੋਵੇ, ਕੋਈ ਵੀ ਇਨਸਾਨ ਜਿਹੜਾ ਮੱਥਾ ਲਾਊਗਾ, ਉਹਦਾ ਮੱਥਾ ਲਾਜ਼ਮੀ ਫੁੱਟਣਾ ਹੀ ਫੁੱਟਣਾ, ਇਹ ਹਿਸਟਰੀ ਹੈ। ਬੇਅਦਬੀ ਦੇ ਮੁੱਦੇ ਤੇ ਇਨਸਾਫ ਨਹੀਂ ਦਿੱਤਾ, ਬੇਈਮਾਨੀ ਕੀਤੀ, ਤਾਂ ਉਹਦਾ ਹਸ਼ਰ ਕੀ ਆ? ਅੱਜ ਇੱਕ ਮੇਅਰ ਜਿੰਨੀ ਵੀ ਪਾਵਰ ਹੈ ਨਹੀਂ ਅਮਰਿੰਦਰ ਸਿੰਘ ਦੀ। ਬਿਲਕੁਲ ਉਸ ਤਰ੍ਹਾਂ ਦੀ ਗਲਤੀ ਹੁਣ ਕਰ ਰਹੇ ਨੇ ਜਿਵੇਂ ਦੀ ਗਲਤੀ ਇਹਨਾਂ ਨੇ ਦੋ ਹਜ਼ਾਰ ਪੰਦਰਾਂ ਵਿੱਚ ਕੀਤੀ ਸੀ, ਸੌਦਾ ਸਾਧ ਨੂੰ ਬਿਨਾਂ ਮੰਗਿਆ ਮਾਫੀ ਦੇ ਕੇ। ਉਹ ਜੋ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਵਾਪਰਿਆ, ਉਹਦੇ ਵਿੱਚ ਸਾਰੀ ਕੌਮ ਜਾਣਦੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਬਹੁਤ ਪੋਜ਼ੀਟਿਵ ਭੂਮਿਕਾ ਨਿਭਾਈ ਸੀ। ਉਹ ਭੂਮਿਕਾ ਤੋਂ ਬਾਅਦ ਹੀ ਇਹ ਸਪਸ਼ਟ ਹੋ ਗਿਆ ਸੀ ਕਿ ਹੁਣ ਗਿਆਨੀ ਹਰਪ੍ਰੀਤ ਸਿੰਘ ਲੰਬਾ ਸਮਾਂ ਜਥੇਦਾਰ ਨਹੀਂ ਰਹਿਣਗੇ।
ਜੈਸਾ ਕਿ ਦੋ- ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਤੁਹਾਨੂੰ ਪਤਾ ਵੀ ਖਾਸ ਕਰਕੇ ਜੇ ਸਿੱਖ ਕੌਮ ਨਾਲ ਸੰਬੰਧਿਤ ਬੜੀਆਂ ਦੁਵਿਧਾਵਾਂ ਜਿਹੜੀਆਂ ਪੈਦਾ ਹੋ ਰਹੀਆਂ, ਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਗੱਲਬਾਤ ਕਰਾਂਗੇ ਸਾਡੇ ਸਿੱਖ ਪ੍ਰਚਾਰਕ ਅ, ਗਿਆਨੀ ਹਰਜਿੰਦਰ ਸਿੰਘ ਮਾਂਝੀ, ਤੇ ਉਹ ਸਾਡੇ ਨਾਲ ਇਸ ਟਾਈਮ ਹਾਜ਼ਰ ਹੈਗੇ, ਉਹਨਾਂ ਨਾਲ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗਿਆਨੀ ਜੀ, ਜਿਹੜੀਆਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਉਸ ਤੋਂ ਬਾਅਦ 'ਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਦਾ ਬੈਕਫੁੱਟ ਤੇ ਜਾਣਾ, ਫਿਰ ਉਹਨਾਂ ਵੱਲੋਂ ਪਹਿਲਾਂ ਨਾ ਮੰਨਣਾ ਵੀ ਸਾਡੇ ਸਾਡਾ ਕੋਈ ਕਸੂਰ ਨਹੀਂ ਗਾ, ਤੇ ਫਿਰ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੇਸ਼ ਹੋ ਕੇ ਸਭ ਕੁਝ ਮਨਜ਼ੂਰ ਕਰ ਲੈਣਾ ਤੇ ਜਥੇਦਾਰਾਂ ਵੱਲੋਂ ਦਿੱਤੇ ਗਏ ਹੁਕਮਾਂ ਨੂੰ ਵੀ ਦਰਕਨਾਰ ਕਰ ਦੇਣਾ, ਕੀ ਕਹੋਗੇ?
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀਰ ਜੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਪੂਰੀ ਮਾਨਵਤਾ ਦੇ ਸਰਬ ਸਾਂਝੇ ਰਹਿਬਰ ਨੇ। ਦੁਨੀਆ ਦੇ ਵਿੱਚ ਬਹੁਤ ਸਾਰੇ ਗੈਰ ਸਿੱਖ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੁੜੇ ਹੋਏ ਨੇ, ਔਰ ਕਿਸੇ ਨੂੰ ਵੀ ਦਿਲ ਕਰਦਾ ਗੁਰਬਾਣੀ ਪੜ੍ਹੇ, ਸੁਣੇ, ਸਮਝੇ, ਕੀਰਤਨ ਸੁਣੇ, ਕਿਸੇ ਦਾ ਦਿਲ ਕਰਦਾ ਨਾ ਸੁਣੇ, ਪਰ ਬੇਅਦਬੀ ਤੱਕ ਦੀ ਜਿਹੜੀ ਹਿੰਮਤ ਕਰਨ ਦੀ ਜ਼ੁਰਤ ਕੀਤੀ ਜਿਨ੍ਹਾਂ ਲੋਕਾਂ ਨੇ, ਉਹਨਾਂ ਖਿਲਾਫ ਅਜੇ ਤੱਕ ਕੋਈ ਸਖਤ ਕਾਰਵਾਈ ਨਹੀਂ ਹੋਈ। ਇਸ ਕਰਕੇ ਦੁਨੀਆ ਭਰ ਵਿੱਚ ਵਸਦੇ ਹੋਏ ਚੰਗੇ ਲੋਕਾਂ ਦੇ ਹਿਰਦੇ ਜਿਹੜੇ ਨੇ ਵਲੂੰਧਰੇ ਹੋਏ ਨੇ, ਇਕੱਲੇ ਸਿੱਖਾਂ ਦੇ ਨਹੀਂ, ਹਿੰਦੂਆਂ ਤੇ ਮੁਸਲਮਾਨਾਂ ਦੇ ਵੀ ਦੁੱਖ ਉਨੇ ਹੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ। ਤਾਂ ਦੂਜੀ ਗੱਲ ਜਿਹੜੀ ਤੁਸੀਂ ਕੀਤੀ, ਜਿਹੜੇ ਰਾਜਨੀਤਿਕ ਤੌਰ ਤੇ ਜੋ ਬਾਦਲ ਗਰੁੱਪ ਨੇ ਜਿਸ ਕਿਸਮ ਦੀ ਭੂਮਿਕਾ ਨਿਭਾਈ, ਹਾਲਾਂਕਿ ਬਾਕੀ ਸਰਕਾਰਾਂ ਵੀ, ਭਾਵੇਂ ਕੈਪਟਨ ਦੀ ਸੀ ਜਾਂ ਝਾੜੂ ਦੀ ਮੌਜੂਦਾ ਸਰਕਾਰ ਹੈ, ਇਹਨਾਂ ਨੇ ਵੀ ਕੋਈ ਪੋਜ਼ੀਟਿਵ ਭੂਮਿਕਾ ਨਹੀਂ ਨਿਭਾਈ, ਕਿਉਂਕਿ ਬਾਦਲ ਸਰਕਾਰ ਇਸ ਕਰਕੇ ਜ਼ਿਆਦਾ ਨਿਸ਼ਾਨੇ ਤੇ ਰਹਿੰਦੀ ਹੈ ਕਿਉਂਕਿ ਉਹਨਾਂ ਦੇ ਵੇਲੇ ਹੋਇਆ ਦੋ ਹਜ਼ਾਰ ਪੰਦਰਾਂ ਦੇ ਵਿੱਚ। ਉਸ ਤੋਂ ਬਾਅਦ ਜਿਵੇਂ ਤੁਸੀਂ ਜ਼ਿਕਰ ਕੀਤਾ, ਉਹ ਗਲਤੀਆਂ ਨਹੀਂ ਮੰਨਦੇ, ਫਿਰ ਅਕਾਲ ਤਖਤ ਸਾਹਿਬ ਤੇ ਜਾ ਕੇ ਮੰਨਦੇ ਆ, ਫਿਰ ਉਹਨਾਂ ਤੋਂ ਮੁਨਕਰ ਹੁੰਦੇ ਆ ਕਿ ਅਸੀਂ ਤਾਂ ਜੀ ਝੋਲੀ ਪਵਾ ਲਈ, ਵੈਸੇ ਹੀ ਝੋਲੀ ਪਵਾ ਲਈ ਮੁੱਦਾ ਖਤਮ ਕਰਨ ਲਈ। ਤਾਂ ਇਹ ਬੜੀਆਂ ਹਾਸੋਹੀਣੀਆਂ ਗੱਲਾਂ ਨੇ ਸਾਰੀਆਂ ਜਿਹੜੀਆਂ ਕਰ ਰਹੇ ਨੇ। ਤਾਂ ਮੈਨੂੰ ਲੱਗਦਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲ ਜਿਹੜਾ ਵੀ ਇਨਸਾਨ, ਉਹ ਭਾਵੇਂ ਮੈਂ ਹੋਵਾਂ, ਕੋਈ ਹੋਰ ਹੋਵੇ, ਕੋਈ ਵੀ ਇਨਸਾਨ ਜਿਹੜਾ ਮੱਥਾ ਲਾਊਗਾ, ਉਹਦਾ ਮੱਥਾ ਲਾਜ਼ਮੀ ਫੁੱਟਣਾ ਹੀ ਫੁੱਟਣਾ, ਇਹ ਹਿਸਟਰੀ ਹੈ। ਤੁਸੀਂ ਬਹੁਤਾ ਦੂਰ ਨਾ ਜਾਓ।
ਤੁਸੀਂ ਵੇਖੋ ਸੁਰਜੀਤ ਸਿੰਘ ਬਰਨਾਲਾ ਜਿਹੜਾ ਉੱਨੀ ਸੌ ਛਿਆਸੀ 'ਚ ਬਲੈਕ ਥੰਡਰ ਕਰਵਾਉਂਦਾ, ਅੱਜ ਉਹਦੇ ਟੱਬਰ ਦਾ ਹਾਲ ਕੀ ਹੈ? ਜਿਹੜਾ ਬੰਦਾ ਇੱਕ ਵਾਰ ਸੀ ਐਮ ਬਣਿਆ ਹੋਵੇ ਪੰਜਾਬ ਦਾ, ਅੱਜ ਉਹਨਾਂ ਦਾ ਟੱਬਰ ਇੱਕ ਇੱਕ ਟਿਕਟ ਲਈ ਰੁਲਦੇ ਫਿਰਦੇ ਆ। ਫਿਰ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਦੇ ਪੁਰਖਿਆਂ ਨੂੰ ਗੁਰੂ ਪਾਤਸ਼ਾਹ ਦਾ ਥਾਪੜਾ ਸੀ, ਜਦੋਂ ਕਾਲਾ ਚੌਧਰੀ ਦੇ ਭਤੀਜਿਆਂ ਨੇ ਢਿੱਡ ਖੜਕਾਇਆ ਸੀ ਆਪਣਾ ਗੁਰੂ ਮਹਾਰਾਜ ਕੋਲ, ਪਾਤਸ਼ਾਹ ਨੇ ਕਿਹਾ ਸੀ ਗੁਰੂ ਘਰ ਨੂੰ ਸਮਰਪਿਤ ਰਹੋ, ਤੁਹਾਡੇ ਕੋਈ ਤੋਟ ਨਹੀਂ ਆਊਗੀ। ਸੰਦਲੀ ਤੇ ਫੂਲ ਇਹ ਵਿਅਕਤੀ ਸੀਗੇ। ਤਾਂ ਕੈਪਟਨ ਕੇ ਘਰੇ ਕੋਈ ਤੋਟ ਨਹੀਂ ਰਹੀ, ਪਰ ਜਦੋਂ ਉਹਨੇ ਬੇਅਦਬੀ ਦੇ ਮੁੱਦੇ 'ਤੇ ਇਨਸਾਫ ਨਹੀਂ ਦਿੱਤਾ, ਬੇਈਮਾਨੀ ਕੀਤੀ, ਤਾਂ ਉਹਦਾ ਹਸ਼ਰ ਕੀ ਆ? ਅੱਜ ਇੱਕ ਮੇਅਰ ਜਿੰਨੀ ਵੀ ਪਾਵਰ ਹੈ ਨਹੀਂ ਅਮਰਿੰਦਰ ਸਿੰਘ ਦੀ, ਹਾਲਤ ਇਹ ਬਣ ਗਈ। ਇਸੇ ਤਰ੍ਹਾਂ ਬਾਦਲ ਜਿਹੜੇ ਪੱਚੀ ਸਾਲ ਰਾਜ ਕਰਨ ਦੀਆਂ ਗੱਲਾਂ ਕਰਦੇ ਸੀਗੇ, ਉਹਨਾਂ ਦੀ ਅੱਜ ਹਸ਼ਰ ਕੀ ਹੈ ਕਿ ਮਤਲਬ ਇੱਕ ਪ੍ਰਧਾਨਗੀ ਪਿੱਛੇ ਸਾਰਾ ਕੁਛ ਦਾਅ 'ਤੇ ਲਾ ਰਹੇ ਹੈ। ਤਾਂ ਮੇਰਾ ਇਹ ਅਟੱਲ ਵਿਸ਼ਵਾਸ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜਿਹੜਾ ਵੀ ਮੱਥਾ ਲਾਉਂਦਾ ਉਹਨਾਂ ਦਾ ਮੱਥਾ ਫੁੱਟਦਾ, ਅਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਅੱਗੇ ਝੁਕਦਾ ਉਹਨੂੰ ਗੁਰੂ ਸਾਹਿਬ ਮਹਾਰਾਜ ਕਿਤੇ ਵੀ ਪਿੱਠ ਨਹੀਂ ਲੱਗਣ ਦਿੰਦੇ। ਤਾਂ ਇਹ ਜਿਹੜਾ ਕੁਛ ਵੀ ਕਰ ਰਹੇ ਨੇ ਬਿਲਕੁਲ ਗਲਤ ਕਰ ਰਹੇ ਨੇ। ਮੈਂ ਤਾਂ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਥੋੜ੍ਹਾ ਜਿਹਾ ਹੋਸ਼ ਕਰਨਾ ਚਾਹੀਦਾ ਉਹਨਾਂ ਨੂੰ। ਜਿਹੜੀ ਸਾਡੀਆਂ ਪੰਥਕ ਮਰਿਆਦਾਵਾਂ ਨੇ, ਪਰੰਪਰਾਵਾਂ ਨੇ, ਸਾਡੇ ਸਿਧਾਂਤ ਨੇ, ਉਹਨਾਂ ਨਾਲ ਇੱਦਾਂ ਖਿਲਵਾੜ ਨਹੀਂ ਕਰਨਾ ਚਾਹੀਦਾ। ਇਹ ਬਿਲਕੁਲ ਉਸ ਤਰ੍ਹਾਂ ਦੀ ਗਲਤੀ ਹੁਣ ਕਰ ਰਹੇ ਨੇ ਜਿਵੇਂ ਦੀ ਗਲਤੀ ਇਹਨਾਂ ਨੇ ਦੋ ਹਜ਼ਾਰ ਪੰਦਰਾਂ ਵਿੱਚ ਕੀਤੀ ਸੀ, ਸੌਦਾ ਸਾਧ ਨੂੰ ਬਿਨਾਂ ਮੰਗਿਆ ਮਾਫੀ ਦੇ ਕੇ। ਉਹ ਉਸੇ ਤਰ੍ਹਾਂ ਅੱਜ ਇਹ ਗਲਤੀਆਂ ਲਗਾਤਾਰ ਕਰ ਰਹੇ ਨੇ। ਹੁਣ ਅਕਾਲ ਤਖਤ ਸਾਹਿਬ ਵੱਲੋਂ ਜੋ ਦੋ ਦਸੰਬਰ ਨੂੰ ਆਇਆ ਫੈਸਲਾ, ਉਹਨਾਂ ਫੈਸਲਿਆਂ ਦੇ ਵਿੱਚ ਪੰਜੇ ਜਥੇਦਾਰਾਂ ਦਾ ਰੋਲ ਸੀ ਔਰ ਸਭ ਤੋਂ ਵੱਡਾ ਰੋਲ ਗਿਆਨੀ ਹਰਪ੍ਰੀਤ ਸਿੰਘ ਦਾ ਸੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਗਿਆਨੀ ਹਰਪ੍ਰੀਤ ਸਿੰਘ ਨਾਲ ਮੇਰੇ ਵੀ ਬਹੁਤ ਸਾਰੀਆਂ ਗੱਲਾਂ 'ਤੇ ਮਤਭੇਦ ਹੈਗੇ ਨੇ, ਪਰ ਜੋ ਦੋ ਜੋ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਵਾਪਰਿਆ ਉਹਦੇ ਵਿੱਚ ਸਾਰੀ ਕੌਮ ਜਾਣਦੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਬਹੁਤ ਪੋਜ਼ੀਟਿਵ ਭੂਮਿਕਾ ਨਿਭਾਈ ਸੀ। ਉਹ ਭੂਮਿਕਾ ਤੋਂ ਬਾਅਦ ਹੀ ਇਹ ਸਪਸ਼ਟ ਹੋ ਗਿਆ ਸੀ ਕਿ ਹੁਣ ਗਿਆਨੀ ਹਰਪ੍ਰੀਤ ਸਿੰਘ ਲੰਬਾ ਸਮਾਂ ਜਥੇਦਾਰ ਨਹੀਂ ਰਹਿਣਗੇ, ਕਿਉਂਕਿ ਇਹਨਾਂ ਨੂੰ ਅੱਖਾਂ 'ਚੋਂ ਰੜਕਣ ਲੱਗ ਗਿਆ ਸੀ। ਇਸ ਲਈ ਹੁਣ ਜਿਸ ਤਰੀਕੇ ਨਾਲ ਉਹਨੂੰ ਜਲੀਲ ਕੀਤਾ ਜਾ ਰਿਹਾ ਹੈ, ਐਵੇਂ ਪੁਰਾਣੀਆਂ ਤੋਹਮਤਾਂ ਚੱਕ ਚੱਕ ਕੇ ਜੀ ਐਂ ਹੋ ਗਿਆ ਉਹ ਹੋ ਗਿਆ ਕੀਤੀਆਂ ਜਾ ਰਹੀਆਂ, ਇਹਦਾ ਕੋਈ ਮਤਲਬ ਨਹੀਂ ਹੈ। ਅਤੇ ਮੈਂ ਕਹਿੰਦਾ ਕਿ ਪ੍ਰਧਾਨ ਤਾਂ ਪਹਿਲਾਂ ਵੀ ਸੀਗਾ ਸੁਖਬੀਰ ਸਿੰਘ ਬਾਦਲ। ਮਸਲਾ ਹੈ ਕਿ ਪੰਜਾਬ ਨੂੰ ਇੱਕ ਖੇਤਰੀ ਪਾਰਟੀ ਚਾਹੀਦੀ ਹੈ। ਉਹਦੇ ਉਹ ਖੇਤਰੀ ਪਾਰਟੀ ਜਿਹੜੀ ਪਾਕ ਸਾਫ ਬੰਦੇ ਚਾਹੀਦੇ ਨੇ, ਜਿਹੜੇ ਦਾਗੀ ਹੋ ਚੁੱਕੇ ਨੇ, ਜਿਹੜੇ ਬੰਦੇ ਆਪਣਾ ਵਿਸ਼ਵਾਸ ਗੁਆ ਚੁੱਕੇ ਨੇ ਔਰ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ ਜਿਹੜੇ ਆਪਣਾ ਨੈਤਿਕ ਅਧਿਕਾਰ ਗੁਆ ਚੁੱਕੇ ਨੇ, ਉਹਨਾਂ ਨੂੰ ਘਰੇ ਬੈਠਣਾ ਚਾਹੀਦਾ। ਤੁਸੀਂ ਦੇਖੋ ਫੋਰਨ ਕੰਟਰੀਆਂ 'ਚ ਕਿੱਦਾਂ ਹੁੰਦਾ, ਜਸਟਿਨ ਟਰੂਡੋ ਵਰਗੇ ਬੰਦੇ ਅਸਤੀਫਾ ਦੇ ਕੇ ਘਰੇ ਬੈਠ ਜਾਂਦੇ ਆ, ਅਤੇ ਸਾਡੇ ਇਹਨਾਂ ਦਾ ਬੁਰਾ ਹਾਲ ਤੋਂ ਬੁਰਾ ਹਾਲ ਹੋਈ ਜਾਵੇ, ਇਹ ਮਤਲਬ ਖਹਿੜੇ ਨਹੀਂ ਛੱਡਦੇ ਕੁਰਸੀ ਦਾ, ਛੋਟੀ ਛੋਟੀ ਪ੍ਰਧਾਨਗੀ ਪਿੱਛੇ ਮਰਦੇ ਫਿਰਦੇ ਆ। ਇਹਨਾਂ ਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਜੀ।
ਗਿਆਨੀ ਜੀ, ਜਿਵੇਂ ਤੁਸੀਂ ਗੱਲ ਵਿੱਚ ਕੀਤੀ ਵੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਜਿਹੜਾ ਰੋਲ ਆਪਦਾ ਪੂਰਾ ਸਹੀ ਤਰੀਕੇ ਨਾਲ ਨਿਭਾਇਆ ਤੇ ਉਹਨਾਂ ਨੂੰ ਇਹ ਵੀ ਪਤਾ ਸੀ ਵੀ ਉਹਨਾਂ ਨੂੰ ਕਿਸੇ ਦਿਨ ਲਾਂਭੇ ਕਰ ਦੇਣਾ ਕਰ ਦੇਣਗੇ ਤੇ ਉਹ ਕਰ ਵੀ ਦਿੱਤਾ। ਪਰ ਉਹਦੇ ਵਿੱਚ ਵਿੱਚ ਜਿਵੇਂ ਇਹਨਾਂ ਨੇ ਇੱਕ ਭਰਤੀ ਮੁਹਿੰਮ ਚਲਾਈ, ਜਿਵੇਂ ਤੁਸੀਂ ਇੱਕ ਖੇਤਰੀ ਪਾਰਟੀ ਦੀ ਗੱਲ ਕੀਤੀ ਵੀ ਉਹ ਖੜ੍ਹੀ ਹੋਣੀ ਚਾਹੀਦੀ ਪੰਜਾਬ ਦੇ ਵਿੱਚ ਤਾਂ ਹੀ ਪੰਜਾਬ ਸਾਡਾ ਬਚ ਸਕਦਾ ਹੈਗਾ, ਤੇ ਪਰ ਉਹ ਭਰਤੀ ਮੁਹਿੰਮ ਨੂੰ ਵੀ ਇਹਨਾਂ ਨੇ ਤਾਰਪੀਡੋ ਨਹੀਂ ਕਿਤੇ ਕਰ ਦਿੱਤਾ।
ਬਿਲਕੁਲ ਜੀ, ਇਹਨਾਂ ਜਿਹੜੀ ਦੇਖੋ ਜਿਹੜਾ ਅਕਾਲ ਤਖਤ ਸਾਹਿਬ ਵੱਲੋਂ ਫੈਸਲਾ ਆਇਆ ਸੀ ਕਿ ਸੱਤ ਮੈਂਬਰੀ ਕਮੇਟੀ ਹੈ, ਇਹ ਭਰਤੀ ਮੁਹਿੰਮ ਚਲਾਊਗੀ, ਪਰ ਇਹਨਾਂ ਨੇ ਉਹਨੂੰ ਵੱਖਰੇ ਤਰੀਕੇ ਨਾਲ ਚਲਾਇਆ। ਇਹ ਇਹ ਮਤਲਬ ਉਹ ਹੁਕਮਨਾਮੇ ਤੋਂ ਆਪ ਹੀ ਭਗੌੜੇ ਹੋਏ ਨੇ ਔਰ ਇਹ ਪਹਿਲੀ ਵਾਰੀ ਨਹੀਂ ਹੋਏ। ਪ੍ਰਕਾਸ਼ ਸਿੰਘ ਬਾਦਲ ਦੀ ਤਾਂ ਵੈਸੇ ਪਹਿਲਾਂ, ਉਹ ਤਾਂ ਹੁਣ ਇਸ ਧਰਤੀ ਤੇ ਨਹੀਂ, ਉਹਨਾਂ ਦੀ ਹਿਸਟਰੀ ਰਹੀ ਹੈ ਕਿ ਉਹ ਵਾਰ-ਵਾਰ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਤੋਹੀਨ ਕਰਦੇ ਰਹੇ ਨੇ। ਇੱਕ ਵਾਰ ਜਦੋਂ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਨੇ ਕਿਹਾ ਸੀ ਕਿ ਆਰ ਐਸ ਐਸ ਨਾਲ ਕੋਈ ਸਿੱਖ ਸਾਂਝ ਨਾ ਰੱਖੇ, ਤਾਂ ਉਸ ਮੌਕੇ ਉਹਦਾ ਜਵਾਬ ਦਿੰਦਿਆਂ ਬਾਦਲ ਨੇ ਕੁਝ ਦਿਨਾਂ ਬਾਅਦ ਹੀ ਬਿਆਨ ਦਿੱਤਾ ਸੀ ਅਖਬਾਰਾਂ 'ਚ ਕਿ ਇਹ ਹੁਕਮਨਾਮਾ ਸਿਰਫ ਉਹਨਾਂ ਲਈ ਹੈ ਜਿਹੜੇ ਅਕਾਲ ਤਖਤ ਸਾਹਿਬ 'ਚ ਭਰੋਸਾ ਰੱਖਦੇ ਆ। ਤਾਂ ਇੱਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਨਾਲ ਹਿਸਟਰੀ ਭਰੀ ਪਈ ਹੈ। ਤਾਂ ਹੁਣ ਜਿਹੜੀ ਤੁਸੀਂ ਸਿੱਖ ਜਗਤ ਦੀ ਗੱਲ ਕਰ ਰਹੇ ਹੋ, ਮੈਂ ਨਾਲ ਤੁਹਾਡੇ ਧਿਆਨ 'ਚ ਇਹ ਜ਼ਰੂਰ ਲਿਆਉਣਾ ਚਾਹੁੰਦਾ ਕਿ ਹੁਣ ਅਸੀਂ ਮੇਨ ਫੋਕਸ ਕਰ ਰਹੇ ਹਾਂ ਪੰਜਾਬ ਦੇ ਵਿੱਚ ਜਿਹੜਾ ਧਰਮ ਪਰਿਵਰਤਨ ਚੱਲ ਰਿਹਾ, ਕਿਉਂਕਿ ਸਾਡੀਆਂ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹ ਇਹਦੇ 'ਤੇ ਬਿਲਕੁਲ ਵੀ ਧਿਆਨ ਨਹੀਂ ਦੇ ਰਹੀਆਂ। ਗੁਰੂ ਗ੍ਰੰਥ ਸਾਹਿਬ ਦੀ ਬਖਸ਼ਿਸ਼ ਤੇ ਸੰਗਤ ਦੇ ਸਹਿਯੋਗ ਦੇ ਨਾਲ ਸਾਡੀ ਪੂਰੀ ਤਿਆਰੀ ਹੈ ਕਿ ਧਰਮ ਪਰਿਵਰਤਨ ਦੇ ਪਿੱਛੇ ਕਿਵੇਂ ਇਹ ਧਰਮ ਪਰਿਵਰਤਨ, ਜਦੋਂ ਮੈਂ ਕਹਿ ਰਿਹਾ ਇਕੱਲੇ ਸਿੱਖਾਂ ਦਾ ਮਸਲਾ ਨਹੀਂ ਹੈ, ਹਿੰਦੂਆਂ ਦਾ ਮਸਲਾ ਵੀ ਇਹ ਓਡਾ ਵੱਡਾ ਹੀ ਹੈ। ਬਹੁਤ ਵੱਡੇ ਪੱਧਰ 'ਤੇ ਸਾਡੇ ਹਿੰਦੂ ਭਰਾਵਾਂ ਦੇ ਧਰਮ ਵੀ ਚੇਂਜ ਕੀਤੇ ਜਾ ਰਹੇ ਆ। ਤਾਂ ਇਹਦੇ ਵਿੱਚ ਕਿਵੇਂ ਸਬਕੌਂਸ਼ੀਅਸ ਮਾਈਂਡ ਤੱਕ ਪਹੁੰਚ ਕਰਕੇ ਬੰਦੇ ਖੇਡਾਂ ਖੇਡਦੇ ਆ ਅਤੇ ਉਹਨਾਂ ਖੇਡਾਂ ਤੋਂ ਪ੍ਰਭਾਵਿਤ ਹੋ ਕੇ ਲੋਕ ਆਪਣਾ ਧਰਮ ਤੱਕ ਬਦਲ ਲੈਂਦੇ ਨੇ, ਉਹ ਅਸੀਂ ਪ੍ਰੋਪਰ ਪੂਰੀ ਟ੍ਰੇਨਿੰਗ ਆਪ ਵੀ ਕੀਤੀ ਹੈ, ਪਹਿਲਾਂ ਸਿੱਖਿਆ, ਸਮਝਿਆ, ਸਟੱਡੀ ਕੀਤੀ ਹੈ। ਫਿਰ ਅਸੀਂ ਹੁਣ ਪੰਜਾਬੀ 'ਚ ਸਿਲੇਬਸ ਬਣਾ ਲਿਆ, ਅਸੀਂ ਬੰਦੇ ਹੋਰ ਟ੍ਰੇਨਡ ਕਰ ਰਹੇ ਹਾਂ ਤਾਂ ਜੋ ਇਹ ਜਿਹੜੀ ਹਿਪਨੋਥੈਰੇਪੀ ਪੂਰੇ ਵਰਲਡ ਦੇ ਵਿੱਚ ਚੱਲਦੀ ਹੈ ਅਤੇ ਸਾਡੇ ਪੰਜਾਬੀ ਭਾਈਚਾਰੇ ਨੂੰ ਇਹਦੇ ਬਾਰੇ ਘੱਟ ਪਤਾ ਹੈ। ਇਸੇ ਕਰਕੇ ਸਾਰੀ ਡੇਰਾਵਾਦ ਦੀ ਜਿੰਨੀ ਵੀ ਜੜ ਹੈ ਉਹ ਇਹਦੇ ਵਿੱਚ ਪਈ ਹੈ। ਤਾਂ ਕਿਵੇਂ ਅਸੀਂ ਇਹਨੂੰ ਪੋਜ਼ੀਟਿਵ ਤਰੀਕੇ ਨਾਲ ਵਰਤ ਕੇ ਲੋਕ ਠੀਕ ਰਹਿ ਸਕਦੇ ਨੇ ਅਤੇ ਉਹ ਉਹਦੇ 'ਤੇ ਜ਼ਿਆਦਾ ਫੋਕਸ ਕਰ ਰਹੇ ਹਾਂ।
ਬਿਲਕੁਲ ਚੰਗੀ ਗੱਲ ਹੈ ਜੀ। ਜਿਵੇਂ ਤੁਸੀਂ ਜ਼ਿਕਰ ਕੀਤਾ, ਮੈਂ ਤੁਹਾਡੀਆਂ ਵੀਡੀਓ ਵੀ ਦੇਖਦਾ ਹੈਗਾ, ਤੁਸੀਂ ਬਹੁਤ ਜਿਹੜੇ ਉਹਨਾਂ ਨੂੰ ਬ੍ਰੇਨ ਵਾਸ਼ ਕੀਤੇ ਹੁੰਦੇ ਉਹਨਾਂ ਨੂੰ ਵਾਪਸ ਲੈ ਕੇ ਆ ਰਹੇ ਹੋ। ਜਿਵੇਂ ਉਹ ਈਸਾਈ ਧਰਮ ਨਾਲ ਸੰਬੰਧਿਤ ਲੋਕ ਹੋਣ, ਉਹ ਜਿਵੇਂ ਆਪਣੇ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਵਿੱਚ ਲਿਆ ਕੇ ਤੇ ਧਰਮ ਪਰਿਵਰਤਨ ਕਰਾਉਂਦੇ ਆ। ਪਰ ਬਹੁਤ ਵੱਡੀ ਜ਼ਿੰਮੇਵਾਰੀ ਤੁਸੀਂ ਇਹ ਸ਼ੁਰੂ ਕਰਤੀ, ਕਹਿ ਤੁਹਾਡੀ ਲੈ ਲਈ ਕਹਿ ਸਕਦੇ ਆ। ਪਰ ਸ਼੍ਰੋਮਣੀ ਕਮੇਟੀ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਵੀ ਉਹ ਸਾਡੀ ਸਿੱਖੀ ਨੂੰ, ਸਿੱਖ ਨੂੰ ਅੱਗੇ ਲੈ ਕੇ ਆਉਣ, ਲਿਟਰੇਚਰ ਫ੍ਰੀ ਦੇ ਵਿੱਚ ਵੰਡਣ, ਪਰ ਇਸ ਤਰ੍ਹਾਂ ਦਾ ਅਜੇ ਤੱਕ ਕੋਈ ਨਹੀਂ ਆਇਆ। ਪਰ ਸਿਰਫ ਤੇ ਸਿਰਫ ਇਹ ਆ ਜ਼ਰੂਰ ਆਇਆ ਵੀ ਜਥੇਦਾਰਾਂ ਨੂੰ ਅਸੀਂ ਜਲੀਲ ਕਿਵੇਂ ਕਰਨਾ, ਜਥੇਦਾਰਾਂ ਨੂੰ ਕੱਢਣਾ ਕਿਵੇਂ ਹੈਗਾ। ਤੇ ਜੇ ਹਰਪ੍ਰੀਤ ਸਿੰਘ ਦੀ ਤੁਸੀਂ ਗੱਲ ਕੀਤੀ ਵੀ ਪਹਿਲਾਂ ਹੀ ਉਹਨਾਂ ਨੂੰ ਪਤਾ ਲੱਗ ਗਿਆ ਸੀ ਲਾਂਭੇ ਕਰ ਲੈਣਾ, ਤੇ ਲਾਂਭੇ ਕਰ ਵੀ ਦਿੱਤਾ। ਤੇ ਇਲਜ਼ਾਮ ਕੀ ਲਾਏ ਵੀ ਆਰ ਐਸ ਐਸ ਨਾਲ ਸੰਬੰਧ ਆ। ਆਰ ਐਸ ਐਸ ਨੂੰ ਲੈ ਕੇ ਤੁਸੀਂ ਕੀ ਕਹੋਗੇ?
ਦੇਖੋ, ਸੰਬੰਧ ਕਿਸੇ ਨਾਲ ਕਿਹਦੇ ਆ ਉਹ ਤਾਂ ਉਹੀ ਜਾਣਦਾ, ਪਰ ਆਪ ਇਹਨਾਂ ਦੀਆਂ ਸਾਂਝਾਂ ਤਾਂ ਪੱਚੀ ਸਾਲ ਰਹੀਆਂ ਨੇ, ਲਗਾਤਾਰ ਰਹੀਆਂ ਨੇ, ਤਾਂ ਗੱਠਜੋੜ ਹੁੰਦਾ ਰਿਹਾ ਬੀਜੇਪੀ ਦੇ ਨਾਲ। ਤਾਂ ਇਹ ਜਿਹੜਾ ਕੰਮ ਕਰਨ ਵਾਲਾ ਉਹ ਨਹੀਂ ਕਰਦੇ, ਦੁੱਖ ਦੀ ਗੱਲ ਹੈ। ਮੈਂ ਮਤਲਬ ਹੈਰਾਨ ਹੁੰਦਾ ਕਿ ਮੈਂ ਸਾਰੇ ਜਿਹੜੇ ਸਿੱਖ ਸੰਸਥਾਵਾਂ ਨੇ, ਖਾਸ ਤੌਰ 'ਤੇ ਐਸ ਜੀ ਪੀ ਸੀ, ਮੈਨੂੰ ਵੀ ਜੇ ਮੇਰੀਆਂ ਵੀਡੀਓ ਤਾਂ ਉਹਨਾਂ ਨੇ ਵੀ ਦੇਖੀਆਂ ਹੋਈਆਂ ਨੇ ਸਭ ਨੇ ਕਿ ਕਿਵੇਂ ਬੰਦੇ ਨੂੰ ਨਾਮ ਭੁੱਲ ਰਿਹਾ ਹੋਰ। ਮੈਂ ਤਾਂ ਇਹ ਉਮੀਦ ਕਰਦਾ ਕਿ ਉਹ ਘੱਟੋ ਘੱਟ ਮੈਨੂੰ ਇੱਦਾਂ ਚੈੱਕ ਕਰਨ ਹੀ ਆ ਜਾਣ ਵੀ ਤੂੰ ਪਖੰਡ ਤਾਂ ਨਹੀਂ ਕਰ ਰਿਹਾ। ਚੈੱਕ ਕਰਨ ਵੀ ਨਹੀਂ ਆ ਰਹੇ। ਚੈੱਕ ਕਰਨ ਬਹਾਨੇ ਮੇਰੇ ਕੋਲ ਆਉਣ ਤੇ ਮੈਂ ਉਹਨਾਂ ਨੂੰ ਸਮਝਾ ਦਾਂ, ਸਿਖਾ ਦਾਂ ਵੀ ਇਹ ਆਹ ਗੱਲ ਹੈ। ਕਿਸੇ ਗੱਲ 'ਚੋਂ ਸਾਥ ਨਹੀਂ ਦੇ ਰਹੇ। ਔਰ ਇਹ ਵੀ ਮੈਂ ਔਨ ਰਿਕਾਰਡ ਕਹਿ ਰਿਹਾ ਕਿ ਹਿੰਦੂ ਲੀਡਰਾਂ ਦੇ ਤਾਂ ਮੈਨੂੰ ਸੁਨੇਹੇ ਆਉਂਦੇ ਆ ਕਿ ਬਾਈ ਜੀ ਸਾਡੇ ਨਾਲ ਮੀਟਿੰਗ ਕਰੋ, ਤੁਹਾਡੀ ਲੋੜ ਹੈ ਸਾਡੀ ਕੌਮ ਨੂੰ, ਪਰ ਸਿੱਖ ਲੀਡਰ ਦਾ, ਕਿਸੇ ਵੱਡੇ ਲੀਡਰ ਦਾ ਅਜੇ ਤੱਕ ਮੈਨੂੰ ਕੋਈ ਮੈਸੇਜ ਨਹੀਂ ਆਇਆ। ਮੈਨੂੰ ਇਹਨਾਂ ਤੋਂ ਉਮੀਦ ਵੀ ਕੋਈ ਨਹੀਂ। ਪਹਿਲਾਂ ਵੀ ਅਸੀਂ ਪਖੰਡਵਾਦ ਦੇ ਖਿਲਾਫ ਜਿਹੜੀ ਲੜਾਈ ਲੜੀ ਆ, ਉਸ ਨਿਰੋਲ ਗੁਰੂ ਗ੍ਰੰਥ ਸਾਹਿਬ ਦੇ ਆਸਰੇ ਤੇ ਸੰਗਤ ਦੇ ਆਸਰੇ ਲੜੀ ਆ। ਹੁਣ ਵੀ ਅਸੀਂ ਉਹ ਕੰਮ ਕਰਾਂਗੇ ਔਰ ਅਸੀਂ ਕਿਸੇ ਧਰਮ ਨੂੰ ਵੀ ਨਫ਼ਰਤ ਨਹੀਂ ਕਰਦੇ। ਸਾਡੇ ਲਈ ਬਹੁਤ ਸਤਿਕਾਰਯੋਗ ਨੇ ਸਾਡੇ ਈਸਾਈ ਭਰਾ, ਸਾਡੇ ਮੁਸਲਿਮ, ਸਾਡੇ ਹਿੰਦੂ, ਜਿ ਜਿਹੜੇ ਲੋਕ ਰੱਬ ਨੂੰ ਨਹੀਂ ਵੀ ਮੰਨਦੇ, ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ। ਵਿਚਾਰਧਾਰਾ ਕੋਈ ਵੀ ਹੋ ਸਕਦੀ ਹੈ। ਤਾਂ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਦਿੱਤਾ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਅਸੀਂ ਉਹਨੂੰ ਮੰਨਣ ਵਾਲੇ ਹਾਂ। ਤਾਂ ਪਰ ਅਸੀਂ ਜੇ ਕੋਈ ਕੋਈ ਵਿਅਕਤੀ ਕਿਸੇ ਵੀ ਧਰਮ ਨੂੰ ਅਪਣਾ ਸਕਦਾ, ਕਿਸੇ ਨੂੰ ਛੱਡ ਸਕਦਾ, ਇਹ ਵੀ ਠੀਕ ਹੈ, ਪਰ ਕਿਸੇ ਨੂੰ ਗੁੰਮਰਾਹ ਕਰਕੇ ਲੈ ਆਇਆ ਜਾ ਰਿਹਾ, ਉਹਦਾ ਅਸੀਂ ਉਹਦੇ ਲਈ ਪੂਰਾ ਵੀਰ ਜੀ ਪ੍ਰੋਗਰਾਮ ਬਣਾ ਰਹੇ ਹਾਂ। ਪੰਜਾਬ ਦੇ ਵਿੱਚ ਸੈਮੀਨਾਰ ਸ਼ੁਰੂ ਕਰ ਰਹੇ ਹਾਂ, ਟ੍ਰੇਨਿੰਗ ਕੈਂਪ ਸ਼ੁਰੂ ਕਰਤੇ ਤੇ ਇਹ ਸਾਰਾ ਕੁਝ ਜਿਹੜਾ ਅਸੀਂ ਚਲਾ ਰਹੇ ਹਾਂ। ਤੇ ਇਹਦੇ ਵਾਸਤੇ ਮੈਂ ਸ ਜਿੰਨੇ ਵੀ ਤੁਹਾਡੇ ਦਰਸ਼ਕ ਨੇ ਉਹਨਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਉਹ ਸਾਡੇ ਇਸ ਲਹਿਰ 'ਚ ਸ਼ਾਮਲ ਹੋਣ ਤੇ ਇਸ ਮੁਹਿੰਮ 'ਚ ਸ਼ਾਮਲ ਹੋਣ, ਤੇ ਤਾਂ ਜੋ ਆਪਾਂ ਅੱਗੇ ਵਧੀਏ ਤੇ ਸਾਡੇ ਭੈਣ ਭਰਾ ਸਾਰੇ ਚੜ੍ਹਦੀ ਕਲਾ 'ਚ ਰਹਿਣ, ਠੀਕ ਰਹਿਣ। ਮਾਨਸਿਕ ਤੌਰ 'ਤੇ ਅੱਜ ਜਿੰਨੀਆਂ ਪ੍ਰੋਬਲਮ ਨੇ, anxiety, depression, fear, phobia, trauma, stress, ਇਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਨੇ ਬਹੁਤ ਸੌਖੀਆਂ ਹੱਲ ਹੋ ਸਕਦੀਆਂ ਨੇ ਤੇ ਮਾਨਸਿਕ ਪ੍ਰੋਬਲਮਾਂ ਬਿਨਾਂ ਮੈਡੀਸਨ ਤੋਂ ਵੀ ਹੱਲ ਹੋ ਸਕਦੀਆਂ ਨੇ। ਉਹਦਾ ਉਹਦਾ ਪ੍ਰੋਪਰ ਹੱਲ ਸਾਡੇ ਕੋਲ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਹੈਗਾ। ਬਹੁਤ ਲੰਬੀ ਮਿਹਨਤ ਤੋਂ ਬਾਅਦ ਪਹਿਲੀ ਵਾਰ ਹੈ ਕਿ ਪੰਜਾਬੀ ਵਿੱਚ ਅਸੀਂ ਸਾਰਾ ਸਿਲੇਬਸ ਤਿਆਰ ਕਰ ਲਿਆ, ਪੰਜਾਬੀ 'ਚ ਬੰਦਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ। ਤਾਂ ਉਹ ਸਾਡੀ H K mind growth academy ਤਹਿਤ ਇਹ ਸਾਰਾ ਕਾਰਜ ਹੁੰਦਾ। ਤਾਂ ਮਤਲਬ ਇਹਦੇ ਲਈ ਹੁਣ ਅਸੀਂ ਸਾਡਾ ਫੋਕਸ ਹੈ, ਅਸੀਂ ਇਹਨਾਂ ਦਾ ਜਿਹੜਾ ਇਹ ਜਿਹੜਾ ਕਰ ਰਹੇ ਨੇ, ਦੇਖੋ ਪਰਮਾਤਮਾ ਸਾਰਾ ਕੁਝ ਵੇਖਦਾ, ਜਿਹੜਾ ਕੋਈ ਇਮਾਨਦਾਰੀ ਨਾਲ ਕੌਮ ਲਈ, ਆਪਣੇ ਲੋਕਾਂ ਲਈ ਕੰਮ ਕਰੂਗਾ, ਉਹਦਾ ਫਲ ਉਹਨੂੰ ਮਿਲਣਾ ਹੀ ਮਿਲਣਾ। ਜਿਹੜਾ ਕੋਈ ਬੇਈਮਾਨੀ ਕਰੂਗਾ, ਉਹਦਾ ਵੀ ਉਹਨੂੰ ਮਿਲਣਾ ਹੀ ਮਿਲਣਾ। ਤਾਂ ਇਹ ਤਾਂ ਉਹ ਹੈ ਜਿਹਾ ਜਿਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਮੈਨੂੰ ਲੱਗਦਾ ਸਾਨੂੰ ਜਿਹੜੇ ਚੰਗੇ ਕੰਮ ਨੇ ਉਹ ਕਰਨੇ ਚਾਹੀਦੇ।
ਬਿਲਕੁਲ। ਸਿੱਖ ਪ੍ਰਚਾਰਕ ਹੋਣ ਦੇ ਨਾਤੇ ਨਾਲ ਦੇ ਨਾਲ ਨਾਲ ਲੋਕਾਂ ਨੂੰ ਤੰਦਰੁਸਤ ਕਰਨ ਵਾਸਤੇ, ਉਹਨਾਂ ਨੂੰ ਵਹਿਮਾਂ ਭਰਮਾਂ ਤੋਂ ਦੂਰ ਕਰਨ ਵਾਸਤੇ ਵੀ ਇਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ। ਇਹਨਾਂ ਸਪੈਸ਼ਲ ਤੌਰ 'ਤੇ ਦੱਸਿਆ ਵੀ ਲਗਾਤਾਰ ਇਹ ਜਿਹੜਾ ਆਪਦਾ ਸਿਸਟਮ ਤੋਰਿਆ ਹੋਇਆ, ਜਿਹੜੇ ਲੋਕ ਹਿਪਨੋਟਾਈਜ਼ਡ ਹੋ ਜਾਂਦੇ ਜਾਂ ਗੁੰਮਰਾਹ ਹੋ ਜਾਂਦੇ ਕਹਿ ਸਕਦੇ ਆ ਪੰਜਾਬੀ ਦੇ ਵਿੱਚ, ਵੀ ਉਹਨਾਂ ਨੂੰ ਧਰਮ ਪਰਿਵਰਤਨ ਕਰਾ ਦਿੰਦੇ ਆ, ਪਰ ਉਹਨਾਂ ਨੂੰ ਸਹੀ ਰਸਤੇ ਪਾਉਣ ਵਾਸਤੇ ਜਿੱਥੇ ਪ੍ਰਚਾਰ ਨਾਲ ਨਾਲ ਕਰੇ, ਉੱਥੇ ਤੰਦਰੁਸਤ ਕਰਨ ਵਾਸਤੇ ਮਾਂਝੀ ਸਾਹਿਬ ਲਗਾਤਾਰ ਕੋਸ਼ਿਸ਼ ਕਰ ਰਹੇ ਹੈਗੇ। ਮਾਂਝੀ ਸਾਹਿਬ, ਹੋਰ ਕੋਈ ਛੋਟੇ ਥੋੜ੍ਹੇ ਸ਼ਬਦਾਂ 'ਚ ਕੋਈ ਤੁਸੀਂ ਮੈਸੇਜ ਦੇਣਾ?
ਮੈਂ ਜੀ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਦਾ ਸਾਰੇ ਭੈਣ ਭਰਾਵਾਂ ਨੂੰ ਕਿ ਜਿਹੜਾ ਸਾਡਾ ਤੁਹਾਡੇ ਮਾਧਿਅਮ ਰਾਹੀਂ ਜਗਤ ਸੇਵਕ ਨੂੰ ਬਹੁਤ ਦੁਨੀਆ ਭਰ ਦੇ ਵਿੱਚ ਸੁਣਿਆ ਜਾਂਦਾ, ਜਿਹੜਾ ਸਾਡਾ ਸਬਕੌਂਸ਼ੀਅਸ ਮਾਈਂਡ ਹੈ, ਇਹ ਦੋ ਭਾਵੇਂ ਚੌਵੀ ਘੰਟੇ ਕੰਮ ਕਰਦਾ, ਪਰ ਰਾਤ ਨੂੰ ਸੌਣ ਤੋਂ ਠੀਕ ਪਹਿਲਾਂ, ਸਵੇਰੇ ਜਾਗਣ ਤੋਂ ਠੀਕ ਬਾਅਦ ਦੇ ਵਿੱਚ ਬਹੁਤ ਜ਼ਿਆਦਾ ਐਕਟਿਵ ਹੁੰਦਾ। ਉਸ ਵੇਲੇ ਅਸੀਂ ਇਹਨੂੰ ਪੋਜ਼ੀਟਿਵ ਸੁਨੇਹੇ ਦੇਣੇ ਹੁੰਦੇ ਨੇ। ਅਤੇ ਸਾਡੇ ਸਿੱਖ ਧਰਮ ਦੇ ਵਿੱਚ ਤਾਂ ਪਹਿਲਾਂ ਹੀ ਇਹ ਹੈ ਕਿ ਸੋਹਿਲਾ ਸਾਹਿਬ ਦਾ ਪਾਠ ਕਰਕੇ ਸੋਵੋ, ਸਵੇਰੇ ਉੱਠ ਕੇ ਰੱਬ ਦਾ ਨਾਮ ਲਓ। ਇਹਦਾ ਮਨੋਵਿਗਿਆਨਕ ਤੌਰ 'ਤੇ ਵੀ ਬਹੁਤ ਵੱਡਾ ਅਸਰ ਹੈ। ਤਾਂ ਇਹ ਸਾਰੀਆਂ ਚੀਜ਼ਾਂ ਸਾਨੂੰ ਅਪਣਾਉਣੀਆਂ ਪੈਣਗੀਆਂ। ਇਹਦੇ ਪਿੱਛੇ ਪੂਰੀ ਸਾਇੰਸ ਹੈਗੀ ਹੈ, ਨਿਰੀ ਪੂਰੀ ਸ਼ਰਧਾ ਨਾਲ ਮੈਂ ਗੱਲ ਨਹੀਂ ਕਰ ਰਿਹਾ, ਇਹਦੇ ਪਿੱਛੇ ਪੂਰੀ ਸਾਇੰਸ ਹੈ। ਅਮੈਰੀਕਾ ਦਾ ਬਹੁਤ ਵੱਡਾ ਦਾਰਸ਼ਨਿਕ ਹੈ ਰਾਲਫ ਵਾਲਡੋ ਐਮਰਸਨ, ਉਹ ਕਹਿੰਦਾ ਮਨੁੱਖ ਜੋ ਸਾਰਾ ਦਿਨ ਸੋਚਦਾ ਰਹਿੰਦਾ ਉਹ ਇਹੋ ਜਿਹਾ ਬਣ ਜਾਂਦਾ। ਅਤੇ ਗੁਰੂ ਗ੍ਰੰਥ ਸਾਹਿਬ 'ਚ ਪਹਿਲਾਂ ਹੀ ਲਿਖਿਆ ਪਿਆ, ਜੈਸਾ ਸੇਵੈ ਤੈਸੋ ਹੋਏ। ਤਾਂ ਇਸ ਕਰਕੇ ਹਿਪੋਕਰੇਟਸ ਜਿਹੜਾ ਫਾਦਰ ਆਫ ਮੈਡੀਸਨ ਹੈ, ਅੱਜ ਤੋਂ ਚੌਵੀ ਸੌ ਸਾਲ ਪਹਿਲਾਂ ਹੋਇਆ, ਜਿਹਨੇ ਇਹ ਕਿਹਾ ਸੀ ਕਿ ਜਿੰਨੀਆਂ ਵੀ ਪ੍ਰੋਬਲਮਾਂ ਨੇ ਬੰਦੇ ਨੂੰ, ਉਹਦੇ ਉਹਦੀ ਜੜ੍ਹ ਦਿਮਾਗ ਹੈਗੀ ਆ। ਤਾਂ ਉਹ ਗੱਲ ਉਹਨੇ ਉਹਨਾਂ ਵੇਲਿਆਂ 'ਚ ਕਹੀ ਸੀ, ਉਹ ਗੱਲ ਅੱਜ ਸਾਬਤ ਹੋ ਰਹੀ ਹੈ। ਅਸੀਂ ਆਪਣੇ ਮਨ ਨੂੰ ਕਿਵੇਂ ਸਟਰੋਂਗ ਕਰਨਾ, ਅਸੀਂ ਆਪਣੀ ਪਰਸਨੈਲਿਟੀ ਨੂੰ ਕਿਵੇਂ ਡਿਵੈਲਪ ਕਰਨਾ, ਕਿਉਂਕਿ ਵੱਖਰੀ ਵੱਖਰੀ ਪਰਸਨੈਲਿਟੀ ਹੁੰਦੀ ਹੈ, ਜਿਹੜੀ ਹੈਗੀ ਹੈ ਐਕਸਟਰੋਵਰਟਡ ਹੈ, ਇੰਟਰੋਵਰਟਡ ਹੈ, ਅਨਸਟੇਬਲ ਹੈ ਕਿ ਸਟੇਬਲ ਹੈ, ਉਹਦੀ ਚੋਣ ਉਹਦਾ ਪਤਾ ਕਿਵੇਂ ਕਰਨਾ, ਉਹ ਸਾਡੇ ਕੋਲ ਸਾਰੇ ਮਤਲਬ ਵੱਖਰੇ ਵੱਖਰੇ ਕੋਰਸ ਹੈਗੇ ਨੇ, ਉਹਨਾਂ ਤਹਿਤ ਇਹ ਸਾਰਾ ਕਾਰਜ ਅਸੀਂ ਕਰਦੇ ਹਾਂ। ਅਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਉਹ ਇਹਦੇ 'ਚ ਸਹਿਯੋਗ ਦੇਣ ਔਰ ਆਪਣੇ ਬੱਚਿਆਂ ਨੂੰ, ਜਵਾਕਾਂ ਨੂੰ ਪੋਜ਼ੀਟਿਵ ਬੋਲਣਾ ਸ਼ੁਰੂ ਕਰਨ। ਆਪੇ ਨਾ ਕਹੀ ਜਾਣ ਤੂੰ ਨਲਾਇਕ ਹੈ, ਨਲਾਇਕ ਹੈ। ਵਾਰ-ਵਾਰ ਜਿਹੜੀ ਗੱਲ ਰਿਪੀਟ ਕਰਦੇ ਹਾਂ, ਬੱਚਿਆਂ ਦੇ ਸਬਕੌਂਸ਼ੀਅਸ ਮਾਈਂਡ ਸੀਵ ਹੋ ਜਾਂ ਸੇਵ ਹੋ ਜਾਂਦੀ ਹੈ, ਉਹਦਾ ਨੁਕਸਾਨ ਹੁੰਦਾ ਬੱਚੇ ਨੂੰ ਬਹੁਤ ਜ਼ਿਆਦਾ। ਇਹ ਬਹੁਤ ਲੰਮੀਆਂ ਚੌੜੀਆਂ ਗੱਲਾਂ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ ਸਮਾਂ ਕੱਢਿਆ, ਆਪਾਂ ਥੋੜ੍ਹੀ ਜਿਹੀ ਗੱਲ ਸ਼ੋਰਟ ਰੂਪ ਵਿੱਚ ਕਰ ਸਕੇ ਹਾਂ। ਬਾਕੀ ਲੀਡਰਾਂ ਬਾਰੇ ਤਾਂ ਮੈਂ ਇਹੀ ਕਹੂੰਗਾ ਕਿ ਗੁਰੂ ਸਾਹਿਬ ਉਹਨਾਂ ਨੂੰ ਸੁਮੱਤ ਬਖਸ਼ਿਸ਼ ਕਰਨ।
ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ।
ਮਾਂਝੀ ਸਾਹਿਬ ਨਾਲ ਗੱਲਬਾਤ ਕੀਤੀ, ਉਹਨਾਂ ਨੇ ਬਹੁਤ ਸੋਹਣੀਆਂ ਗੱਲਾਂ ਬਾਤਾਂ ਕੀਤੀਆਂ। ਤਾਂ ਉਮੀਦ ਕਰਦਾ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫੋਲੋ ਵੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।